ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਪੰਡਾਲ ਵਿੱਚ ਇਕੱਤਰ ਸਤਿਕਾਰਯੋਗ ਵਿਦਵਾਨ ਦੋਸਤੋ, ਇੱਕ ਗਜ਼ਲ ਇੱਕ ਗਜ਼ਲ ਆਪ ਸਭ ਨਾਲ ਸਾਂਝੀ ਕਰਨ ਜਾ ਰਿਹਾ। ਫੱਟੀ ਪੋਚ ਕੇ ਊੜਾ ਆੜਾ ਲਿਖਿਆ ਸੀ, ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ। ਫੱਟੀ ਪੋਚ ਕੇ ਊੜਾ ਆੜਾ ਲਿਖਿਆ ਸੀ, ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ। ਤੂੰ ਲਿਖਿਆ ਮੈਨੂੰ ਦੂਣੀ ਚੌਣੀ ਚਾਹਤ ਹੈ, ਤੂੰ ਲਿਖਿਆ ਮੈਨੂੰ ਦੂਣੀ ਚੌਣੀ ਚਾਹਤ ਹੈ, ਤੂੰ ਲਿਖਿਆ ਮੈਨੂੰ ਦੂਣੀ ਚੌਣੀ ਚਾਹਤ ਹੈ, ਤੇ ਮੈਂ ਦੂਣੀ ਦਾ ਪਹਾੜਾ ਲਿਖਿਆ ਸੀ। ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ। ਕੋਲੇ ਬਹਿ ਕੇ ਫੇਰ ਖਤਾਂ ਨੂੰ ਪੜ੍ਹ ਤਾਂ ਸਹੀ, ਕੋਲੇ ਬਹਿ ਕੇ ਫੇਰ ਖਤਾਂ ਨੂੰ ਪੜ੍ਹ ਤਾਂ ਸਹੀ, ਕੋਲੇ ਬਹਿ ਕੇ ਫੇਰ ਖਤਾਂ ਨੂੰ ਪੜ੍ਹ ਤਾਂ ਸਹੀ, ਦੱਸ ਖਾਂ ਤੈਨੂੰ ਕਿੱਥੇ ਮਾੜਾ ਲਿਖਿਆ ਸੀ। ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ। ਸੰਭਲ ਜਾ ਦਿਲ ਮੇਰੇ, ਤੂੰ ਗਮਗੀਨ ਨਾ ਹੋ, ਸੰਭਲ ਜਾ ਦਿਲ ਮੇਰੇ, ਤੂੰ ਗਮਗੀਨ ਨਾ ਹੋ, ਸੰਭਲ ਜਾ ਦਿਲ ਮੇਰੇ, ਤੂੰ ਗਮਗੀਨ ਨਾ ਹੋ, ਤੇਰੇ ਹਿੱਸੇ ਵਿੱਚ ਉਜਾੜਾ ਲਿਖਿਆ ਸੀ। ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ।
ਜੰਗਲ ਬੇਲੇ ਬਾਗ ਲਿਖੇ ਸੀ ਕੁਦਰਤ ਨੇ, ਜੰਗਲ ਬੇਲੇ ਬਾਗ ਲਿਖੇ ਸੀ ਕੁਦਰਤ ਨੇ, ਜੰਗਲ ਬੇਲੇ ਬਾਗ ਲਿਖੇ ਸੀ ਕੁਦਰਤ ਨੇ। ਮੈਂ ਸੀ ਜਿਹਨੇ ਨਾਲ ਕੁਹਾੜਾ ਲਿਖਿਆ ਸੀ, ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ। ਗੱਲ ਕਰੀ ਤਾਂ ਨਿਰਾ ਗਵਾਰਾਂ ਵਰਗਾ ਸੀ, ਗੱਲ ਕਰੀ ਤਾਂ ਨਿਰਾ ਗਵਾਰਾਂ ਵਰਗਾ ਸੀ, ਗੱਲ ਕਰੀ ਤਾਂ ਨਿਰਾ ਗਵਾਰਾਂ ਵਰਗਾ ਸੀ। ਬੂਹੇ ਉੱਤੇ ਜਿਹਦੇ ਪਾੜਾ ਲਿਖਿਆ ਸੀ, ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ। ਤੂੰ ਸਿਰਨਾਵਾਂ ਪੁੱਛਿਆ ਸੀ ਜਦ ਕੇਵਲ ਤੋਂ, ਤੂੰ ਸਿਰਨਾਵਾਂ ਪੁੱਛਿਆ ਸੀ ਜਦ ਕੇਵਲ ਤੋਂ, ਤੂੰ ਸਿਰਨਾਵਾਂ ਪੁੱਛਿਆ ਸੀ ਜਦ ਕੇਵਲ ਤੋਂ, ਭੱਬਾ ਦੱਦੇ ਕਨੌੜਾ ੜਾੜਾ ਲਿਖਿਆ ਸੀ, ਮਾਂ ਬੋਲੀ ਨਾਲ ਰਿਸ਼ਤਾ ਗਾੜ੍ਹਾ ਲਿਖਿਆ ਸੀ।
ਸ਼ੁਕਰਾਨਾ।